ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਬ ਡਿਵੀਜ਼ਨ phagwara ਵੱਲੋਂ ਟਰੈਵਲ ਏਜੰਟਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ ਹੈ, ਜਿਹਦੇ ਵਿੱਚ ਜਿਹੜੇ ਵੀ ਟਰੈਵਲ ਏਜੰਟ ਬਿਨਾਂ ਲਾਇਸੈਂਸ ਦੇ ਗੈਰ ਕਾਨੂੰਨੀ ਤਰੀਕੇ ਨਾਲ ਕਾਰੋਬਾਰ ਆਪਣਾ ਕਰ ਰਹੇ ਆ, ਇਹਨਾਂ ਨੂੰ ਸਖਤ ਹਦਾਇਤ ਆ ਕਿ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਣਗੇ। ਜਿਸ ਦਾ ਵੀ ਕੋਈ ਲਾਇਸੈਂਸ ਤੋਂ ਬਿਨਾਂ ਕਿਸੇ ਵੀ ਭੋਲੇ ਭਾਲੇ ਲੜਕੇ ਨੂੰ ਜਾਂ ਕਿਸੇ ਵੀ ਉਸ ਇਨਸਾਨ ਨੂੰ ਜਿਹਦੇ ਕੋਲ ਪ੍ਰੋਪਰ ਕਾਗਜ਼ ਨਹੀਂ ਹੈ, ਉਹਨਾਂ ਦੇ ਗਲਤ ਕਾਗਜ਼ ਤਿਆਰ ਕਰਕੇ ਉਹਨਾਂ ਨੂੰ ਗਲਤ ਤਰੀਕੇ ਨਾਲ, ਗਲਤ ਰਸਤਿਆਂ ਦੇ ਰਾਹੀਂ ਉਹਨਾਂ ਦੀ ਜਾਨ ਨੂੰ ਖਤਰਾ ਦੇ ਵਿੱਚ ਪਾ ਕੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਭੇਜਦੇ ਆ, ਇਹਨਾਂ ਨੂੰ ਸਖਤ ਜਿਹੜੀ ਵਾਰਨਿੰਗ ਆ ਕਿ ਇਹਨਾਂ ਦੇ ਉੱਤੇ ਹੁਣ ਮੁਕੱਦਮੇ ਦਰਜ ਕਰਕੇ ਤੇ ਇਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਅੰਦਰ ਭੇਜਿਆ ਜਾਵੇਗਾ। ਤੇ ਨਾਲ ਹੀ ਜੇਕਰ ਕੋਈ ਲਾਇਸੈਂਸ ਤੋਂ ਬਿਨਾਂ ਜਾਂ ਜਿਸ ਦਾ ਲਾਇਸੈਂਸ ਰੀਨਿਊ ਹੋਣ ਵਾਲਾ, ਉਸ ਤੋਂ ਬਿਨਾਂ ਵੀ ਕੋਈ ਕੰਮ ਕਰ ਰਿਹਾ, ਤੇ ਉਹਨਾਂ ਨੂੰ ਵੀ ਇਹ ਵਾਰਨਿੰਗ ਆ, ਆਪਣੇ ਜਿਹੜੇ ਲਾਇਸੈਂਸ ਆ ਉਹ ਰੀਨਿਊ ਕਰਾ ਦੇਣ ਔਰ ਪ੍ਰੋਪਰ ਡਾਕੂਮੈਂਟਸ ਜਿਹੜੇ ਆ, ਪ੍ਰੋਪਰ ਡਾਕੂਮੈਂਟ ਜਿਹੜੇ ਆ ਤਿਆਰ ਕਰਕੇ ਕਿਸੇ ਨੂੰ ਭੇਜਣਾ ਹੈ ਤੇ ਪ੍ਰੋਪਰ ਡਾਕੂਮੈਂਟ ਨਾਲ ਹੀ ਭੇਜਣਾ। ਧੰਨਵਾਦ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਬ ਡਿਵੀਜ਼ਨ phagwara ਵੱਲੋਂ ਟਰੈਵਲ ਏਜੰਟਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ ਹੈ, ਜਿਹਦੇ ਵਿੱਚ ਜਿਹੜੇ ਵੀ ਟਰੈਵਲ ਏਜੰਟ ਬਿਨਾਂ ਲਾਇਸੈਂਸ ਦੇ ਗੈਰ ਕਾਨੂੰਨੀ ਤਰੀਕੇ ਨਾਲ ਕਾਰੋਬਾਰ ਆਪਣਾ ਕਰ ਰਹੇ ਆ, ਇਹਨਾਂ ਨੂੰ ਸਖਤ ਹਦਾਇਤ ਆ ਕਿ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਣਗੇ। ਜਿਸ ਦਾ ਵੀ ਕੋਈ ਲਾਇਸੈਂਸ ਤੋਂ ਬਿਨਾਂ ਕਿਸੇ ਵੀ ਭੋਲੇ ਭਾਲੇ ਲੜਕੇ ਨੂੰ ਜਾਂ ਕਿਸੇ ਵੀ ਉਸ ਇਨਸਾਨ ਨੂੰ ਜਿਹਦੇ ਕੋਲ ਪ੍ਰੋਪਰ ਕਾਗਜ਼ ਨਹੀਂ ਹੈ, ਉਹਨਾਂ ਦੇ ਗਲਤ ਕਾਗਜ਼ ਤਿਆਰ ਕਰਕੇ ਉਹਨਾਂ ਨੂੰ ਗਲਤ ਤਰੀਕੇ ਨਾਲ, ਗਲਤ ਰਸਤਿਆਂ ਦੇ ਰਾਹੀਂ ਉਹਨਾਂ ਦੀ ਜਾਨ ਨੂੰ ਖਤਰਾ ਦੇ ਵਿੱਚ ਪਾ ਕੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਭੇਜਦੇ ਆ, ਇਹਨਾਂ ਨੂੰ ਸਖਤ ਜਿਹੜੀ ਵਾਰਨਿੰਗ ਆ ਕਿ ਇਹਨਾਂ ਦੇ ਉੱਤੇ ਹੁਣ ਮੁਕੱਦਮੇ ਦਰਜ ਕਰਕੇ ਤੇ ਇਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਅੰਦਰ ਭੇਜਿਆ ਜਾਵੇਗਾ। ਤੇ ਨਾਲ ਹੀ ਜੇਕਰ ਕੋਈ ਲਾਇਸੈਂਸ ਤੋਂ ਬਿਨਾਂ ਜਾਂ ਜਿਸ ਦਾ ਲਾਇਸੈਂਸ ਰੀਨਿਊ ਹੋਣ ਵਾਲਾ, ਉਸ ਤੋਂ ਬਿਨਾਂ ਵੀ ਕੋਈ ਕੰਮ ਕਰ ਰਿਹਾ, ਤੇ ਉਹਨਾਂ ਨੂੰ ਵੀ ਇਹ ਵਾਰਨਿੰਗ ਆ, ਆਪਣੇ ਜਿਹੜੇ ਲਾਇਸੈਂਸ ਆ ਉਹ ਰੀਨਿਊ ਕਰਾ ਦੇਣ ਔਰ ਪ੍ਰੋਪਰ ਡਾਕੂਮੈਂਟਸ ਜਿਹੜੇ ਆ, ਪ੍ਰੋਪਰ ਡਾਕੂਮੈਂਟ ਜਿਹੜੇ ਆ ਤਿਆਰ ਕਰਕੇ ਕਿਸੇ ਨੂੰ ਭੇਜਣਾ ਹੈ ਤੇ ਪ੍ਰੋਪਰ ਡਾਕੂਮੈਂਟ ਨਾਲ ਹੀ ਭੇਜਣਾ। ਧੰਨਵਾਦ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਬ ਡਿਵੀਜ਼ਨ phagwara ਵੱਲੋਂ ਟਰੈਵਲ ਏਜੰਟਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ ਹੈ, ਜਿਹਦੇ ਵਿੱਚ ਜਿਹੜੇ ਵੀ ਟਰੈਵਲ ਏਜੰਟ ਬਿਨਾਂ ਲਾਇਸੈਂਸ ਦੇ ਗੈਰ ਕਾਨੂੰਨੀ ਤਰੀਕੇ ਨਾਲ ਕਾਰੋਬਾਰ ਆਪਣਾ ਕਰ ਰਹੇ ਆ, ਇਹਨਾਂ ਨੂੰ ਸਖਤ ਹਦਾਇਤ ਆ ਕਿ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਣਗੇ। ਜਿਸ ਦਾ ਵੀ ਕੋਈ ਲਾਇਸੈਂਸ ਤੋਂ ਬਿਨਾਂ ਕਿਸੇ ਵੀ ਭੋਲੇ ਭਾਲੇ ਲੜਕੇ ਨੂੰ ਜਾਂ ਕਿਸੇ ਵੀ ਉਸ ਇਨਸਾਨ ਨੂੰ ਜਿਹਦੇ ਕੋਲ ਪ੍ਰੋਪਰ ਕਾਗਜ਼ ਨਹੀਂ ਹੈ, ਉਹਨਾਂ ਦੇ ਗਲਤ ਕਾਗਜ਼ ਤਿਆਰ ਕਰਕੇ ਉਹਨਾਂ ਨੂੰ ਗਲਤ ਤਰੀਕੇ ਨਾਲ, ਗਲਤ ਰਸਤਿਆਂ ਦੇ ਰਾਹੀਂ ਉਹਨਾਂ ਦੀ ਜਾਨ ਨੂੰ ਖਤਰਾ ਦੇ ਵਿੱਚ ਪਾ ਕੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਭੇਜਦੇ ਆ, ਇਹਨਾਂ ਨੂੰ ਸਖਤ ਜਿਹੜੀ ਵਾਰਨਿੰਗ ਆ ਕਿ ਇਹਨਾਂ ਦੇ ਉੱਤੇ ਹੁਣ ਮੁਕੱਦਮੇ ਦਰਜ ਕਰਕੇ ਤੇ ਇਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਅੰਦਰ ਭੇਜਿਆ ਜਾਵੇਗਾ। ਤੇ ਨਾਲ ਹੀ ਜੇਕਰ ਕੋਈ ਲਾਇਸੈਂਸ ਤੋਂ ਬਿਨਾਂ ਜਾਂ ਜਿਸ ਦਾ ਲਾਇਸੈਂਸ ਰੀਨਿਊ ਹੋਣ ਵਾਲਾ, ਉਸ ਤੋਂ ਬਿਨਾਂ ਵੀ ਕੋਈ ਕੰਮ ਕਰ ਰਿਹਾ, ਤੇ ਉਹਨਾਂ ਨੂੰ ਵੀ ਇਹ ਵਾਰਨਿੰਗ ਆ, ਆਪਣੇ ਜਿਹੜੇ ਲਾਇਸੈਂਸ ਆ ਉਹ ਰੀਨਿਊ ਕਰਾ ਲਓ ਔਰ ਪ੍ਰੋਪਰ ਡਾਕੂਮੈਂਟਸ ਜਿਹੜੇ ਆ, ਪ੍ਰੋਪਰ ਡਾਕੂਮੈਂਟ ਜਿਹੜੇ ਆ ਤਿਆਰ ਕਰਕੇ ਕਿਸੇ ਨੂੰ ਭੇਜਣਾ ਹੈ ਤੇ ਪ੍ਰੋਪਰ ਡਾਕੂਮੈਂਟ ਨਾਲ ਹੀ ਭੇਜਣਾ। ਧੰਨਵਾਦ।